ਆ ਜੂਗਾ। ਪਾ ਦਾਂ? ਲਓ ਜੀ, ਆਏਂ ਆ ਵੀ ਚੱਲ ਥੋੜਾ ਜਿਹਾ ਆਧਾਰ ਜਿਹਾ ਹੋ ਜਾਊਗਾ, ਫਿਰ ਬਾਅਦ ਚ ਗੋਲੀ ਲੈ ਲਿਓ ਆਪਦੀ, ਹਨਾ? ਪਾ ਦਾਂ? ਲਓ ਜੀ। ਉਹ ਖਾਂਦੇ ਹੋਏ ਤਾਂ ਵਾਹਿਗੁਰੂ ਵਾਹਿਗੁਰੂ ਕਰਦੇ ਹੁੰਦੇ ਨੇ। ਪਾ ਦਾਂ? ਬਸ ਇੱਕ ਚਮਚਾ ਹੋਰ ਲੈ ਲਓ। ਥੋੜਾ ਥੋੜਾ ਤਾਂ ਖਾ ਲਿਆ ਕਰੋ, ਤਾਂ ਹੀ ਠੀਕ ਹੋਵੋਗੇ ਛੇਤੀ। ਲਓ ਜੀ, ਲਓ ਜੀ, ਇੱਕ ਚਮਚਾ ਬਸ। ਪਾਣੀ ਦੇਵਾਂ? ਲਓ ਪਾਣੀ ਲੈ ਲਓ। ਹਾਂ, ਤੇਰੇ ਤੇ ਭਰੋਸਾ ਵਾਹਿਗੁਰੂ। ਲਓ ਜੀ ਪਾਣੀ। ਹੁਣ ਤਾਂ ਬਾਪੂ ਜੀ ਦੀ ਸਿਹਤ ਕਮਜ਼ੋਰ ਹੋਈ ਜਾਂਦੀ ਹੈ। ਪਹਿਲਾਂ ਵਿੱਚ ਦੀ ਠੀਕ ਹੋ ਗਏ ਤੇ ਹੁਣ ਦੁਬਾਰੋਂ ਫੇਰ ਕਮਜ਼ੋਰੀ ਆਈ ਜਾਂਦੀ ਆ। ਬਸ ਜੀ, ਕੁਰਲੀ ਕਰਨੀ ਆ? ਕੁਰਲੀ ਪਾਉਣੀ ਆ ਮੈਂ ਪਾਣੀ। ਲਓ ਜੀ, ਕਰ ਲਓ ਕੁਰਲੀ। ਹੈਂ,
ਉਹ ਚ ਰੱਖ ਲਓ ਜਿੱਥੇ ਲੱਗੇ
ਚਲੋ ਫਿਰ ਬਾਅਦ ਚ ਜਦੋਂ ਬੈਠੇ ਹੋਵੋਗੇ, ਪਾਸਾ ਲਾਉਂਗੇ, ਉਦੋਂ ਸਿਰ ਵਾਹ ਦਾਂਗੇ ਆਪਾਂ, ਠੀਕ ਆ?
ਮੈਂ ਘਰੇ ਮੈਨੂੰ ਲੈ ਕੇ ਵਗ ਜੂ ਫਿਰ ਉੱਥੇ
ਮਾਂ ਫਿਰ ਬਾਅਦ ਚ ਸਿਰ ਵਾਹ ਦਾਂਗੇ ਜਦੋਂ ਵਿੱਕੀ ਹੋਰੀ ਆ ਗਏ,
ਮੈਨੂੰ ਇੱਕ ਬਾਲ ਫੜਾ ਦਿਓ ਹਲਕੀ ਜਿਹੀ, ਮੈਂ ਖੇਡੀ ਜਾਊਂਗੀ।
ਫਿਰ ਨਾਲੇ ਦਵਾਈ ਲੈ ਲਾਂਗੇ, ਨਾਲੇ ਸਿਰ ਬਹਾ ਲਿਓ।
ਉੱਧਰ ਨਵੇਂ ਘਰੇ
ਉਧਰ
ਮੇਰੀਆਂ ਬੋਲਾਂ ਪਈਆਂ।
ਕੱਲ ਭੂਆ ਜੀ ਉਰੀ ਆਏ ਤੇ ਗੁੱਜਰਾਂ ਵਾਲੀ ਭੂਆ, ਕਕਰਿਆਲੇ ਵਾਲੀ ਭੂਆ, ਪਤਾ ਨੀ ਲੱਗਿਆ? ਅੱਛਾ,
ਅੰਦਰ ਆਂਦੀ ਆ ਮੰਮਾ।
ਗੱਲਾਂ ਨਹੀਂ ਕਰੀਆਂ ਉਹਨਾਂ ਨੇ ਤੁਹਾਡੇ ਨਾਲ?
ਡਰਨੇ ਕੀ ਗੱਲ।
ਮੈਂ ਸਾਰੇ ਕਹਿੰਦੀ ਆ ਉੱਥੇ ਵੀ ਰੱਖ ਸਕਦੇ ਮੇਰੇ ਖੇਡ ਖੇਡਦੀ ਹੁੰਦੀ
ਪਤਾ ਨੀ। ਸਹਿ ਵਾਰ ਰਸੋਈ ਔਰ ਰਸੋਈ ਚ ਧਰਿਆ ਬਾਪੂ ਨੂੰ ਦੋ ਕੁ ਚਮਚੇ।
ਕੋਈ ਨੀ ਕਰਦੇ ਇਹਨੂੰ ਸਾਰਾ ਖੋਲ ਦੇਣਾ।
ਇਹਨਾਂ ਨੂੰ ਹੋ ਗਈਆਂ ਛੁੱਟੀਆਂ, ਲਿਆ ਰੱਖੀਆਂ ਨੇ ਹਨੇਰੀਆਂ ਦੋ ਦਿਨਾਂ 'ਚ। ਬਾਪੂ ਜੀ ਦੇ ਇਸ ਤਰ੍ਹਾਂ ਜ਼ਖਮ ਹੋ ਗਏ ਸੀ, ਬਹੁਤ ਦਵਾਈਆਂ ਲਾਈਆਂ ਸੀ। ਡਾਕਟਰ ਕਹਿੰਦਾ ਜਿੰਨੀ ਦੇਖਭਾਲ ਕਰੋਗੇ ਉਨੀ ਜਲਦੀ ਠੀਕ ਹੋਣਗੇ। ਹੁਣ ਤਾਂ ਸੁੱਕ ਗਏ, ਪਹਿਲਾਂ ਤਾਂ ਬਹੁਤ ਸਾਨੂੰ ਦਰਜਾ ਉਹ ਹੋ ਗਿਆ ਸੀ, ਹੁਣ ਤਾਂ ਐਨ ਠੀਕ ਹੋ ਗਏ। ਸੋ ਜਾਓ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬੋਲੋ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬੋਲਿਆ ਨੀ ਜਾਂਦਾ? ਚੱਲ ਕੋਈ ਨਾ, ਮੈਂ ਬੋਲ ਦਿੰਦੀ ਹਾਂ, ਸੌਂ ਜਾਓ ਤੁਸੀਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਜੀ, ਸਤ। ਕੀ ਆ? ਭੁੱਖ ਲੱਗ ਰਹੀ ਆ? ਬਾਪੂ ਜੀ ਦੀ ਜਿਹੜੀ ਆਵਾਜ਼ ਆ ਉਹਦੀ ਹੁਣ ਸਮਝ ਘੱਟ ਲੱਗਦੀ ਆ ਸਾਨੂੰ ਵੀ। ਊਂ ਵੈਸੇ ਤਾਂ ਸਮਝ ਜਾਂਦੇ ਹਾਂ, ਕਈ ਵਾਰ ਸਮਝ ਨਹੀਂ ਆਉਂਦਾ ਵੀ ਜਦੋਂ ਪਾਠ ਕਰ ਰਹੇ ਹੁੰਦੇ ਹਾਂ, ਵਾਹਿਗੁਰੂ ਦਾ ਨਾਮ ਜਪਦੇ ਹਾਂ, ਫਿਰ ਬਾਪੂ ਜੀ ਕਹਿਣ ਲੱਗ ਜਾਂਦੇ ਨੇ, ਹੇ ਵਾਹਿਗੁਰੂ ਮੈਨੂੰ ਬਾਣੀ 'ਤੇ ਭਰੋਸਾ, ਹੈ ਨਾ, ਅਤੇ ਬਸ ਇਹੀ ਸ਼ਬਦ ਬੋਲਦੇ ਨੇ। ਪੂੜੇ 'ਚ ਦਰਦ ਹੁੰਦਾ? ਕੋਈ ਨਾ, ਕੱਪੜਾ ਦੇ ਦਿੰਦੀ ਹਾਂ ਦਾਲੇ, ਫਿਰ ਹਵਾ ਕਰਕੇ ਹੁੰਦਾ ਉਹ। ਪੱਖਾ ਚੱਲ ਰਿਹਾ ਨਾ ਮਾੜਾ ਮਾੜਾ, ਗਰਮੀ ਹੋ ਰਹੀ ਆ। ਆਪਾਂ ਲੱਤਾਂ ਢੱਕ ਦਿੰਦੇ ਹਾਂ ਤੁਹਾਡੀਆਂ, ਫਿਰ ਦਰਦ ਨਹੀਂ ਹੋਣਾ ਹੈ। ਹੁਣ ਤਾਂ ਲੱਤਾਂ ਵੀ ਸੁੱਕ ਗਈਆਂ ਪਹਿਲਾਂ ਨਾਲੋਂ, ਹੱਥਾਂ ਦਾ ਬਹੁਤ ਫਰਕ ਪੈ ਗਿਆ। ਸੌਂ ਜਾਓ। ਸਤਿਨਾਮ ਜੀ, ਸਤਿਨਾਮ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਸਤਿਨਾਮ। ਹਾਂ, ਭਰੋਸਾ ਆਪਾਂ ਨੂੰ ਵਾਹਿਗੁਰੂ ਤੇ ਪੂਰਾ, ਠੀਕ ਕਰਨਗੇ ਸੋਨੂੰ। ਹਾਂ, ਠੀਕ ਕਰ ਦੇਣਗੇ, ਆਰਾਮ ਕਰੋ ਤੁਸੀਂ, ਆਪੇ ਠੀਕ ਕਰਨਗੇ। ਦੇਖੋ ਜੀ, ਪਹਿਲਾਂ ਤਾਂ ਨਾੜਾਂ ਖੜੀਆਂ ਤੀਆਂ, ਹੁਣ ਸਾਰੀਆਂ ਨਾੜਾਂ ਦਬ ਗਈਆਂ।
ਪੈ ਜਾਓ।
ਮੰਮਾ, ਸਾਈਕਲ ਚਲਾਉਣਾ ਉਹ ਵਾਲੀ ਬੀਚ।
ਹਾਂਜੀ। ਉਧਰ ਗੇਟ ਖੋਲ ਰੱਖਿਆ?
ਹਾਂ।
ਚਲਾ ਲਾ, ਬਾਹਰ ਦੀ ਲੈ ਜੀ ਫਿਰ ਉਧਰ ਨੂੰ।
ਹਾਂ, ਇੱਧਰ ਇੱਧਰ ਖੜੀ ਹੈ ਮੇਰੀ ਸਾਈਕਲ।
ਗਾਹਾਂ ਨਾ ਬੀਹੀ ਤੋਂ ਬਾਹਰ ਨਾ ਨਿਕਲਿਓ। ਠੰਡ ਜ਼ਿਆਦੇ ਮੰਨਦੇ ਨੇ, ਜਿੱਦੇ ਦੇ ਗਲੂਕੋਸ ਲੱਗੇ ਨੇ ਉਦੇ ਦੇ ਬਸ ਕਹਿੰਦੇ ਨੇ ਪੱਖਾ ਵੀ ਨਾ ਚਲਾਓ, ਠੰਡ ਲੱਗਦੀ ਹੈ ਮੈਨੂੰ। ਮਿੰਟ 'ਚ ਸੌ ਜਾਂਦੇ ਨੇ, ਮਿੰਟ ਦੇ ਵਿੱਚ ਹਾਏ ਬੂ ਲੱਗ ਜਾਂਦੇ ਨੇ ਕਰਨ। ਫਿਰ ਇੱਕੋ ਲਖਤ ਬਹੁਤ ਕਾਹਲੀ ਕਰਦੇ ਨੇ, ਛੇਤੀ ਦਵਾਈ ਦੇ ਦਿਓ, ਛੇਤੀ ਦਵਾਈ ਦੇ ਦਿਓ। ਹੱਡ ਵੀ ਏਡੇ ਏਡੇ ਨਿਕਲੇ। ਲਓ ਜੀ, ਅੱਜ ਸਾਡਾ ਬਾਪੂ ਪੀ ਰਿਹਾ ਠੰਡਾ
ਲਿਮਕਾ।
ਲਿਮਕਾ। ਮਜ਼ਾ ਆ ਗਿਆ ਹਨਾ? ਹਾਂ, ਠੰਡੇ ਠੰਡੇ ਨਾ ਮਜ਼ਾ ਆਇਆ ਗਿਆ ਨਾ। ਵਿੱਚ ਥੋੜਾ ਜਿਹਾ ਪਾਤਾ ਨਮਕ, ਉਹ ਐ ਨਾ ਥੋੜਾ ਜਿਹਾ ਹਾਜ਼ਮਾ ਜਾਂ ਮੂੰਹ ਜਿਹੇ ਦਾ ਟੇਸਟ ਜਿਹਾ ਬਦਲ ਜਾਂਦਾ।
ਹਮ। ਹੋਰ ਦਵਾਈਆਂ ਨਾਲ ਸਾਰਾ ਦਿਨ ਮੂੰਹ ਕੌੜਾ ਹੋਇਆ ਰਹਿੰਦਾ ਗਾ।
ਕੌੜਾ ਹੋਇਆ ਰਹਿੰਦਾ। ਹੋਰ
ਬਿਠਾਈਏ ਬਾਪੂ ਜੀ? ਨਹੀਂ, ਬੈਠ ਕੇ ਪੀ ਲਓ। ਬੈਠ ਕੇ ਪੀਣਾ ਆਪਦੇ ਹੱਥ ਨਾਲ ਗਲਾਸ ਫੜ ਕੇ।
ਬੈਠ ਕੇ ਮਹਾ ਗਲਾਸ ਫੜ ਕੇ ਮੂੰਹ ਨੂੰ ਲਾ ਕੇ।
ਜੇ ਐਵੇਂ ਔਖਾ ਲੱਗਦਾ ਪੈ ਕੇ ਬਿਠਾ ਲੈਣੇ ਅਸੀਂ।
ਪਾਵਾਂ?
ਬਿਠਾ ਕੇ ਪਿਲਾ ਦੇ ਉਦੋਂ, ਜਦੋਂ ਬਿਠਾ ਕੇ ਪਿਲਾਉਂਦੇ ਵੱਧ ਪੀ ਲੈਂਦੇ ਨੇ।
ਹੂੰ।
ਡੈਡੀ ਨੂੰ ਆ ਜਾਣ ਦੇ ਫਿਰ ਮੈਂ
ਲਓ ਜੀ, ਲਓ।
ਐ ਸਿੱਧਾ ਜਿਹਾ ਲੰਘ।
ਠੰਡਾ ਨਾ। ਮੈਂ ਤਾਂ ਸਾਈਡ ਜੀ ਤੇ ਬਸ ਥੋੜਾ ਜਿਹਾ ਪਾ ਦਿੰਦੀ ਹੁੰਦੀ ਹਾਂ, ਬਸ ਆਰਾਮ ਦੇ ਨਾਲ ਦੋ ਕੁ ਘੁੱਟਾਂ ਲੰਘਾ ਲੈਂਦੇ ਨੇ।
ਉਧਰ ਗਏ ਨੇ।
ਆ ਕਹਿੰਦੀ ਕਰਾ ਕੇ ਨੂੰ ਕਹਿੰਦੀ ਉਰੀ ਫੜਾ ਜਾਣੀ, ਉਰੀ ਕਰ ਦਾਂਗੇ ਅਸੀਂ।
ਕੀ?
ਫੱਟੀਆਂ ਇਹਨਾਂ ਦੀ।
ਨਾ, ਫੱਟੀਆਂ ਤਾਂ ਪਈਆਂ ਨੇ ਉਹ ਚ ਢੋਲ ਚ, ਉਧਰ ਪਰਲੇ ਘਰੇ ਪਈਆਂ ਨੇ।
ਕਿਆ ਗਈਆਂ?
ਹੋਰ ਪਰ ਕਰਾ ਕੇ ਲਿਆਏ ਤੇ ਉੱਥੇ ਲੱਭ ਰਹੇ ਨੇ, ਉਹ ਚ ਢੋਲ ਚ ਪਾਈਆਂ ਨੇ।
ਖੰਘ ਦੀ ਦਵਾਈ ਦੇਈ ਹੈ ਵਿੱਚ ਮਾੜਾ ਪਾਪਾ, ਥੋੜ੍ਹੇ ਜਿਹੇ ਟਾਈਮ ਤੱਕ ਖੰਘ ਹੋ। ਉਹ ਕਰੈਕਸ ਦਵਾਈ ਪਈ ਹੈ ਨਾ, ਕਰੈਕਸ ਪਈ ਆ, ਉਹਦੇ ਨਾਲ ਹੋ ਜਾਊਗਾ।
ਖੰਘ ਵਾਲੀ ਦਵਾਈ ਪਈ ਆ ਆਪਣੇ ਨਾਲ।
ਹੋਰ ਪਾਵਾਂ ਚਮਚਾ?
ਬਿਠਾ ਕੇ ਪਿਲਾ ਦਾਂਗੇ ਫਿਰ ਇਹ।
ਬੈਠਾ ਕਰਾਂ? ਬੈਠਾ ਕਰੀਏ? ਹੋਰ ਤੜਕੇ ਦੇ ਬੈਠੇ ਜੇ ਨਹੀਂ ਹੋਏ ਹੈਗੇ, ਨਾਲ ਤਾਂ ਢੂਹੀ ਦੀ ਹਵਾ ਜੀ ਉਹ ਹੋ ਜੂਗੀ, ਨਾਲੇ ਬੈਠ ਕੇ ਪੀ ਲਿਓ ਦੋ ਕੁ ਚਮਚੇ, ਮਜ਼ਾ ਆ ਜੂਗਾ ਪੀ ਕੇ ਆਰਾਮ ਨਾਲ।
ਬਿਠਾ ਦਾਂਗੇ, ਡੈਡੀ ਨੂੰ ਆ ਜਾਣ ਦੋ ਫਿਰ ਬਿਠਾ ਦਾਂਗੇ।
ਤਰਬੂਜ ਖਾਓਗੇ? ਖਾਂਦੇ ਨੀ। ਅੰਬ? ਅੱਛਾ।
ਲੱਭੀਆਂ ਨਹੀਂ ਹੈਗੀਆਂ।
ਕਈਆਂ ਨਹੀਂ, ਉਹ ਤਾਂ ਹੀ ਚੁ ਕਰਾ ਦੇ ਦੋ ਬੱਚੇ।
ਉਹ ਗੰਦੇ ਜਿਹੇ ਚ
ਲੈ, ਕਿੱਥੋਂ
ਪੁੱਤ ਧੋ ਕੇ ਸਾਫ਼ ਹੋ ਜਾਣਗੀਆਂ।
ਆ ਦੇਖੇ
ਲਿਆਂਦਾ ਇਹ?
ਧੋ ਕੇ ਬਟੈਨ ਨੇ ਇਹਦੇ ਗਿੱਲਾ ਹੱਥ ਲਾਇਆ ਸੀ, ਇੰਨਾ ਗੰਦਾ ਹੋ ਗਿਆ।
ਕਰੀ ਪਿਆ ਜੀ ਆਪਣੇ। ਉਹ ਤਾਂ ਮੈਂ ਸਾਫ਼ ਕਰ ਦੂੰਗਾ ਫਿਰ।
ਉਹ ਤਾਂ ਧੋਣੀ ਪਊਗੀ ਪੁੱਤ, ਹੋਰ ਕੀ।
ਪੁੱਤ ਬਾਅਦ ਚ ਫੱਟੀਆਂ ਧੋਈਆਂ ਜਾਣਗੀਆਂ।
ਤੁਸੀਂ ਐਂ ਬੈਠੋ, ਹੋਰ ਕੀ, ਐਂ ਬੈਠੋਗੇ ਤੁਸੀਂ?
ਹੋਰ ਬੈਠ ਬਾਅਦ ਚ। ਆ ਦੇਖੀ ਲੱਕੜ ਤਾਂ ਪੋਲੀ ਆ ਦੇਖੀ, ਉਹਦੇ ਹੱਥ ਲੱਗ ਜੂਗਾ।
ਟੁੱਟ ਕੇ ਜਾਊਗੀ ਇੱਕ ਮਿੰਟ ਚ।
ਬਹੁਤ ਸਾਫ਼।
ਇਹ ਗੱਤੇ ਜਿਹੇ ਦਾ ਕਿਵੇਂ ਆ ਹਨਾ, ਜਿਵੇਂ ਗੱਤਾ।
ਗੱਤਾ ਜਾ ਲੱਕੜ ਦੇ ਕੇ ਮੈਂ ਕੋਈ
ਲੱਗਾ।
ਲੈ।
ਪਈਆਂ ਨੇ ਆਪਣੇ ਦੋ, ਜਾਂ ਫਿਰ ਇੱਧਰ ਪੜਛੱਤੀ ਤੇ ਨਾ ਉਧਰ ਲੱਗੇ ਨਹੀਂ ਹੱਥ।
ਬਸ ਤੂੰ ਭੱਜ ਟੀੜ ਦੁਪਹਿਰੇ
ਜੇ ਹੋਈ ਸ਼ਾਦੀਆਂ ਹੋ ਗਿਆ, ਸਮਰ ਵਿਕੇਸ਼ਨ ਦੀਆਂ ਛੁੱਟੀਆਂ, ਹੁਣ ਅਸੀਂ ਘਰੇ ਬੈਠੇ ਹਾਂ, ਸਾਨੂੰ ਬਹੁਤ ਖੁਸ਼ੀ ਆ।
ਦਾ ਭੂਤ ਬਾਰਾਂ ਵੱਜ ਰਹੇ ਨੇ।
ਅੱਜ ਅਸੀਂ ਪੀਂਘ ਪਾਵਾਂਗੇ ਜੀ, ਕਿਉਂਕਿ ਸਾਡਾ ਜੀ ਕੱਲ੍ਹ ਨਾਲੇ ਸਾਡੇ ਫਰੈਂਡਸ ਨੇ ਵੀ ਪਾ ਲਿਆ ਤੇ ਹੁਣ ਅਸੀਂ ਪਾਵਾਂਗੇ।
ਜਿਹੜੇ ਆਹ ਦੁਪਹਿਰੇ ਹੁੰਦੇ ਨੇ ਨਾ ਜੂਨ ਦੇ, ਇਹ ਟੀੜ ਦੁਪਹਿਰੇ ਹੁੰਦੇ ਨੇ ਵੱਡੇ ਵੱਡੇ, ਇਹਨਾਂ ਦੇ ਵਿੱਚ ਭੂਤਾਂ ਘੁੰਮਦੀਆਂ ਫਿਰਦੀਆਂ ਹੁੰਦੀਆਂ ਨੇ, ਪੀਂਘਾਂ ਤੇ ਤਾਂ ਖਾਸ ਕਰਕੇ। ਤੁਸੀਂ ਨਾ ਹੁਣ ਪੀਂਘਾਂ ਤੇ ਭੂਤਾਂ ਬੁਲਾਓਗੇ,
ਤੁਹਾਨੂੰ ਡਰਾਉਣੀ ਆ ਇਹਨਾਂ ਨੂੰ, ਇਹ ਤਾਂ ਉਹ ਡਰਦਾ।
ਇਹਨਾਂ ਨੇ ਉਹੀ ਨਹੀਂ ਉਤਰਿਆ ਕਰਨਾ ਭੂਤਾਂ ਨੇ, ਸਾਰਾ ਦਿਨ ਟੀੜ ਦੁਪਹਿਰੇ ਉੱਪਰ ਹੀ ਲਮਕੀ ਜਾਇਆ ਕਰਨਗੇ। ਗਰਮੀ ਦਾ ਮੌਸਮ ਆ, ਨਾ ਧੁੱਪ ਦੇਖਣੀ ਨਾ ਛਾਂ ਦੇਖਣੀ, ਉਲਟੀਆਂ ਲਾ ਕੇ ਬਹਿ ਜਾਣਗੇ। ਇਹ ਤਾਂ ਭੂਤ ਸਮਰ ਵਕੇਸ਼ਨ ਤੇ ਚੱਲੀਏ। ਉਹਦਾ ਕਹਿਣਾ ਪਹਿਲਾਂ ਮੈਂ ਜਾਊਂਗਾ ਤਾਂ ਹੁਣ ਕੇ ਘੁੰਮਣ ਨਵੀਂ ਜਗ੍ਹਾ ਕਿਸ ਤਰ੍ਹਾਂ ਕੀ ਹੈਗਾ ਨਾ, ਜਾ ਕੇ ਪਤਾ ਲੱਗੂਗਾ।
ਹੂੰ ਹੂੰ। ਪਵਾਲੀ ਪੀਂਘ। ਇੱਧਰ ਆ, ਉਧਰ ਆ, ਉਧਰ, ਉਧਰ ਆ।
ਅਜੇ ਉਹ ਉਹ ਕੰਮ ਚੱਲਦੇ ਨੇ, ਉਹ ਦੇਖੋ ਦਾਦੀ ਜਾ ਰਹੀ ਆ ਉੱਥੇ। ਹਮ।
ਕਿੱਥੇ ਜਾ ਰਹੀ ਹੈ ਦਾਦੀ?
ਦਾਦੀ ਉਹਨਾਂ ਕੇ ਜਾ ਰਹੀ ਆ, ਜਿਨ੍ਹਾਂ ਕੇ ਫੱਟੀ ਕਰਵਾਉਣ ਜਾ ਰਹੀ ਆ ਉਹਨਾਂ ਕੇ, ਉਹ ਉੱਧਰ ਗਲੀ ਕ।
ਪੱਟੀ ਕਰਵਾਉਣ ਜਾ ਰਹੇ।
ਪੈ ਗਈ ਤੇਰੀ ਪੀਂਘ?
ਨਾ, ਹਜੇ ਤਾਂ ਲੱਸੀਆਂ ਹੀ ਪਈਆਂ ਨੇ।
ਤੇਰੀ ਪਈ, ਤੇਰੀ ਪਈ।
ਹੈਂ?
ਮੈਂ ਦੋਨਾਂ ਦੀ ਨਹੀਂ ਪਈ, ਹਜੇ ਤਾਂ ਰੱਸੀਆਂ ਹੀ ਪਈਆਂ ਨੇ।
ਫੱਟੀਆਂ ਰਹਿ ਗਈਆਂ, ਰੱਸੀਆਂ ਤਾਂ ਪੈ ਗਈਆਂ।
ਹੂੰ, ਮੇਰੇ ਤਾਂ ਉੱਥੇ ਪਈ ਆ, ਉਹ ਦੇਖਿਆ।
ਉਹਦੀ ਹੌਲੀਡੇਜ਼ ਹੋਮਵਰਕ ਦੀ ਉਹ ਕਢਾ ਲੈ ਕਾਪੀ।
ਮੈਨੂੰ ਪਤਾ, ਡੈਡੀ ਜੀ ਨੂੰ ਪਤਾ। ਡੈਡੀ ਜੀ
ਪੁੱਛਿਆ ਨਹੀਂ ਹੈਗਾ ਤੈਨੇ, ਫੋਨ ਬਸ ਪੀਂਘਾਂ ਖਾਤਰੇ ਕਰੀਂਗੇ।
ਹੋਰ ਰੱਸਿਆਂ ਖਾਤਰੇ ਕਰਿਆ ਇਹਨਾਂ ਨੇ ਤਾਂ, ਰੱਸੇ ਲਿਆਈ,
ਨਹੀਂ, ਉਹਨਾਂ ਨੇ ਕਦੋਂ ਕੀਤਾ ਸੀ?
ਹਾਂ, ਆਪਦੇ ਕੰਮ ਖਾਤਰ ਨਹੀਂ।
ਰੱਸੇ ਲਿਆਈ।
ਉਹ ਬੈਠ ਗਿਆ ਉਧਰ, ਨਾ ਬੈਠ ਕੋਨੇ 'ਚ, ਉੱਥੇ ਸਨੇਕ ਤੀ। ਚੇਅਰ ਅੱਗੇ ਕਰ, ਖੜਕਾ ਨਾ ਕਰ, ਬਾਪੂ ਜੀ ਪਏ ਨੇ। ਖੜਕਾ ਨਹੀਂ ਕਰਨਾ ਹੈਗਾ ਪੁੱਤ, ਫੋਨ ਨਹੀਂ ਦੇਖਣਾ ਹੈਗਾ।
ਪਲੀਜ਼ ਯਾਰ, ਮੰਮਾ ਨੇ ਤਾਂ ਦੇਖਣੇ ਪਲੀਜ਼।
ਨਹੀਂ, ਕਿੰਨੇ ਟਾਈਮ ਦਾ ਨਹੀਂ ਦੇਖਿਆ?
ਬਹੁਤ ਦਿਨ ਹੋ ਗਏ।
ਆ ਬਹੁਤ ਦਿਨ ਹੋ ਗਏ। ਗੇਮ ਨਹੀਂ ਖੇਡਣੀ, ਗੇਮ ਬੰਦ ਕਰੋ, ਚਲੋ। ਨਹੀਂ ਨਹੀਂ, ਗੇਮ ਨਹੀਂ ਖੇਡਣੀ,
ਸਟਾਪ ਬੰਦ ਕਰ ਦਿੱਤੀ।
ਕਰੋ ਬੰਦ ਗੇਮ।
ਮੈਂ ਤਾਂ YouTube ਚਲਾ ਲਿਆ।
ਲੈ ਬਿਠਾ ਦੇ ਬਾਪੂ ਜੀ, ਥੋੜਾ ਠੰਡਾ ਪੀ ਲਿਓ ਬਹਿ ਕੇ। ਹੂੰ ਠੰਡ ਪੀਂਦੇ ਨਹੀਂ।
ਕਾਹਤੋਂ ਦਰਦ ਤਾਂ ਨਹੀਂ ਹੁੰਦਾ ਹੈਗਾ ਹੁਣ? ਦਰਦ ਤਾਂ ਨਹੀਂ ਹੁੰਦਾ ਹੁਣ?
ਆ ਦੇਖੋ ਜੀ, ਇੱਥੇ ਮੇਰੀ ਮੰਮਾ ਬੈਠੀ ਹੈ, ਇੱਥੇ ਬਾਪੂ ਜੀ ਨੇ, ਇੱਥੇ ਸ਼ੀਮਾ ਮੰਮਾ ਹੈ, ਉੱਧਰ ਜਸਨੀਤ ਬੈਠੀ ਆ।
ਚੱਲ ਹੱਥ ਕਰ ਹੱਥ। ਚੱਲ ਨਹੀਂ ਆਇਆ, ਲੱਤਾਂ ਮੜੀਆਂ ਬਾਪੂ ਜੀ ਸਿੱਧੀਆਂ ਕਰ ਪਾ ਲੈ।
ਆ ਦੇਖੋ ਜੀ,
ਤੇਰੇ ਕਿਹਨ ਜ਼ਿਆਦਾ ਵਜਨ ਨਾ ਕਿਤੇ।
ਹੁਣ ਬਾਪੂ ਜੀ ਨੂੰ ਖੜਾ ਕਰ ਰਹੇ ਨੇ ਮੰਮਾ
ਗੱਡੀ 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 ਬਾਪੂ ਜੀ।
ਸਾਡਾ ਤਾਂ ਬੈਠਿਆਂ ਬੈਠਿਆਂ ਨਹੀਂ, ਇਹ ਵਜਨ ਬਹੁਤ ਜ਼ਿਆਦਾ ਹੋ ਗਿਆ ਭਾਈ।
ਹੋਰੀਆਂ।
ਲੈ ਖੰਘ ਹੋ ਗਈ। ਕੀ ਖਾ ਕੇ ਤੁਸੀਂ ਇਹ ਜਾ ਪਏ ਪਏ ਹੈ
ਲਓ ਦਾ ਪੀਓਗੇ ਆਪਦੇ ਹੱਥ ਨਾਲ?
ਉਤਰੇ ਗਏ ਤੇਰੇ।
ਆਪਦੇ ਹੱਥ ਨਾਲ ਪੀ ਲਓ ਬਾਪੂ ਜੀ, ਥੋੜਾ ਜਿਹਾ ਹੋ ਜਾਊਗਾ, ਆਧਾਰ ਜਿਹਾ ਹੋ ਜਾਊਗਾ।
ਬਾਪੂ ਜੀ ਹੁਣ ਲਿਮਕਾ ਪੀ ਰਹੇ ਨੇ।
ਭੁੱਖੇ ਹੋ ਮਾਂ ਜਮੀ, ਥੋੜਾ ਜਿਹਾ ਆਧਾਰ ਹੋ ਜਾਊਗਾ।
ਆ ਦੇਖੋ,
ਪੀ ਲਓ, ਬਹੁਤ ਸਵਾਦ ਆ ਨੂਨ ਵਾਲਾ।
ਫੜ ਕੇ
ਪੀ ਲਓ, ਪੀ ਲਓ। ਹੈ
ਹੁਣ ਬਾਪੂ ਜੀ ਪੀ ਰਹੇ ਨੇ ਜੂਸ।
ਕੀ? ਪਾਣੀ? ਹਾਂ ਹਾਂ ਹਾਂ, ਪਾਣੀ ਹੈ, ਪੀ ਲਓ, ਪੀ ਲਓ, ਪੀ ਲਓ, ਪੀ ਲਓ, ਪੀ ਲਓ, ਇਹ ਪੀ ਲਓ।
ਚਲੋ ਜੀ, ਚੱਕ ਲਓ, ਚੱਕ ਲਓ, ਚੱਕ ਲਓ। Very good. ਜਿਹੜੇ ਦੇਖਦੀ ਆ ਵੀ ਕਿਵੇਂ ਬਿਠਾਉਂਦੇ ਆ ਆਪਾਂ। ਉਧਰ ਨੂੰ ਕਰਕੇ ਢੂਹ ਲਾ, ਤੂੰ ਵੀ ਢੂਹ ਲਾ।
ਵਧੀਆ ਨਾ? ਪੀ ਲਓ, ਹੋਰ ਥੋੜਾ ਜਿਹਾ ਰਹਿ ਗਿਆ ਬਸ, ਥੋੜਾ ਜਿਹਾ ਹੋਰ ਪੀ ਲਾਂਗੇ।
ਲੈ ਬਿਠਾਉਂਦੇ ਖੁੱਲਾ ਖੁੱਲਾ ਕਰ ਦੇ ਬਾਪੂ ਤੋਂ ਨਾ ਢੂਹ। ਵਾਹ,
ਖਾਂਸੀ ਹੋ ਗਈ ਬਾਪੂ ਜੀ ਨੂੰ।
ਦਵਾਈ ਦਾ ਚਮਚਾ ਲਿਓ ਹੁਣ। ਲੋ ਸਿਰ ਬਾਹੇ ਲੈਂਦੇ ਆਪਾਂ ਹੁਣ, ਬੈਠੇ ਤਾਂ ਹੋਏ ਗਏ।
ਹਾਂਜੀ, ਹੁਣ ਮੰਮਾ ਜੀ ਮੰਮਾ ਜੀ ਬਣਾ ਬਾਰੇ ਨੇ ਬਾਪੂ ਜੀ ਦਾ ਸਿਰ।
ਕਹਿੰਦੀ ਨਹੀਂ ਦਰਦ, ਆਰਾਮ ਜਿਹਾ ਆ ਗਿਆ ਹੋਣਾ ਬਹਿ ਕੇ ਹਨਾ। ਆਪਣੇ ਹੱਥ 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 ਸਿਰੇ ਦਾ ਨਹੀਂ ਦੇਣਾ ਉਧਰੋਂ ਦੂਜੇ ਦਾ।
ਹੈ ਬਾਪੂ ਜੀ? ਬੰਪਰ ਹਾਂ ਲਾਇਆ ਹੋਇਆ, ਬੰਪਰ ਲਾਇਆ ਹੋਇਆ ਜੀ। ਆ ਹੁਣੇ ਬਦਲਿਆ ਦੀ ਡੈਡੀ ਨੇ ਪਹਿਲਾਂ। ਦੁਖਦਾ ਤਾਂ ਨਹੀਂ ਕੁਛ ਹੁਣ? ਦਰਦ ਤਾਂ ਠੀਕ ਹੋਣਾ ਹੁਣ? ਬਸ ਠੀਕ ਹੋ ਜਾਓਗੇ। ਹੋਰ ਕੁਛ ਖਾਣਾ?
ਉਹ ਸਹਿ ਤੁਹਾਡੀ ਵੀਡੀਓ ਬਣਾਉਣ ਲੱਗ ਰਿਹਾ।
ਹੋਰ ਕਹਿੰਦੇ ਬਾਪੂ ਜੀ ਦੀ ਵੀਡੀਓ ਬਣਾਉਣਾ ਮੈਂ। ਸਾਫ ਸੂ ਬੋਲਦੇ ਨਹੀਂ ਹੈਗੇ ਕੁਛ ਤੁਸੀਂ ਹੁਣ, ਬੋਲਦੇ ਨਹੀਂ ਹੈਗੇ ਕੁਛ।
ਹਾਂਜੀ, ਹੁਣ ਪਾਪਾ ਵੀ ਆ ਗਏ।
ਆ ਗਿਆ ਜਦੋਂ ਨਹੀਂ ਢੂਹ ਲਾਈ ਬੈਠੀ ਆ।
ਹੋਰ ਆ ਦੇਖਾ ਜਰਾ ਛੋਟੀ
ਇੱਧਰ ਲਗਾ ਪਿਆ ਆ ਗਿਆ ਦੀਦੀ ਕਿਵੇਂ ਬੈਠੀ ਆ ਇੱਧਰ।
ਜਿਵੇਂ ਡੈਡੀ ਹੋਰੀ ਢੂਹ ਲਾਉਂਦੇ ਹੁੰਦੇ ਨੇ, ਦੇਖੋ।
ਜ਼ੋਰ ਲੱਗ ਰਿਹਾ ਇੱਧਰ ਤੇਰਾ।
ਹੂੰ। ਖਾਣਾ ਪੀਣਾ ਹੋਰ।
ਬਸ ਮੈਂ ਤਾਂ ਉਹ ਪੀਤਾ ਸੀ ਸ਼ਰਬਤ।
ਅੱਛਾ।
ਆ ਕੀ ਆ? ਮੈਂਗੋ ਜੂਸ ਹੈ, ਬਨਾਨਾ?
ਤੇ ਵਾ ਉਂਗਲ ਤਾਂ ਨਹੀਂ ਆ ਰਹੀ ਕੈਮਰੇ 'ਚ ਤੇਰੀ?
ਮਿਕਸ ਹੈ।
ਹੱਥ ਉਂਗਲ ਬਣਾ ਕਰ ਇੱਧਰ ਪਿੱਛੋਂ ਮੁੱਠੀ ਵਾਲੀ।
ਆ ਨਹੀਂ ਰਹੀ, ਆ ਨਹੀਂ ਰਹੀ, ਆ ਨਹੀਂ ਰਹੀ।
ਮਿਕਸ ਹੈ।
ਹੂੰ।
ਮੈਂਗੋ ਤੇ ਬਨਾਨਾ।
ਪਾ ਲਈਏ। ਤੂੰ ਹੋਇਆ ਨਾ ਕਰੋ, ਸੌਂ ਕੇ ਦੇਖ ਲਾ ਆਰਾਮ ਨਾਲ।
ਚੱਲ ਪਾ ਪਰਾਂ ਪਰਾਂ ਹੋ ਜਾ ਪੁੱਤ, ਪਾ ਦਾਂਗੇ ਬਾਪੂ ਜਿਸ
ਮੰਮਾ,
ਪਾ ਲਈਏ।
ਉੱਠ ਖੜੋ।
ਮੰਮਾ,
ਹਾਂ।
ਹੈਲੋ।
ਇਹ ਲੋ।
ਸਿਮਰਨ ਮੰਮਾ,
ਹੂੰ, ਹਾਂਜੀ।
ਜਸਨੀ ਸਾਈਡ ਤੇ ਹੋ ਜਾ।
ਬੋਲੋ।
What is Jasneet?
ਬਿਸਮੀ।
ਮੰਮਾ ਜੀ।
ਹਾਂ।
ਬਸ।
ਖੜ ਜਾ ਪੁੱਤ।